ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਅਗਰ ਦਿਲ ਦੇ ਵਿੱਚ ਕੋਈ ਚਾਹ ਹੋਵੇ ਕੰਮ ਕਰਨ ਦੀ ਤਾਂ ਉਸ ਦੇ ਪਿੱਛੇ ਲੱਗ ਜਾਈਏ ਹੱਥ ਧੋ ਕੇ। ਪੰਜਾਬੀ ਦੀ ਕਹਾਵਤ ਹੈ ਕਿ ਅਗਰ ਪੰਜਾਬੀ ਮਿਹਨਤ ਕਰਨ ਤਾਂ ਉਹ ਕੋਈ ਮੁਕਾਮ ਨਹੀਂ ਜਿਹੜਾ ਹਾਸਲ ਨਹੀਂ ਹੋ ਸਕਦਾ। ਇਸੇ ਦੇ ਚੱਲਦੇ ਹੋਏ ਗੁਰਾਂ ਦੇ ਇੱਕ 10ਵੀਂ ਕਲਾਸ ਦੇ ਪੜ੍ਹਨ ਵਾਲੇ ਬੱਚੇ gagandeep sidhu ਨੇ ਇਹ ਸੱਚ ਕਰ ਦਿਖਾਇਆ ਹੈ। ਉਸ ਨੇ ਇੰਨੀ ਛੋਟੀ ਉਮਰ ਦੇ ਵਿੱਚ ਐਨੀਮੇਸ਼ਨ ਦੇ ਰਾਹੀਂ ਕਰੈਕਟਰ ਤਿਆਰ ਕਰਕੇ ਦਿਖਾ ਦਿੱਤਾ ਹੈ। ਕਰੈਕਟਰ ਤਿਆਰ ਕਰਕੇ ਨਹੀਂ, ਬਲਕਿ ਉਹਨਾਂ ਦੇ ਵੱਲੋਂ ਬਣਾਏ ਗਏ ਕਰੈਕਟਰ ਇੱਕ ਧਾਰਮਿਕ ਭੇਟ ਦੇ ਵਿੱਚ ਵੀ ਰਿਲੀਜ਼ ਹੋਣ ਜਾ ਰਹੇ ਨੇ। ਆਪਾਂ ਗੱਲ ਕਰਦੇ ਹਾਂ gagandeep sidhu ਨਾਲ ਕਿ 10ਵੀਂ ਕਲਾਸ ਵਿੱਚ ਪੜ੍ਹਦੇ ਹੋਏ ਆਖਿਰਕਾਰ ਉਹਨਾਂ ਦੇ ਮਨ ਦੇ ਵਿੱਚ ਐਨੀਮੇਸ਼ਨ ਕਰਨ ਦੀ ਚਟਕ ਲੱਗੀ ਕਿੱਥੋਂ। ਸੋ ਉਸ ਹੋਣਹਾਰ ਬੱਚੇ gagandeep sidhu ਨਾਲ ਆਪਾਂ ਗੱਲ ਕਰਦੇ ਹਾਂ ਕਿ ਜਿਸ ਨੇ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਐਨੀਮੇਸ਼ਨ ਕੀਤੀ ਹੈ। ਐਨੀਮੇਸ਼ਨ ਕਰਨ ਦੀ ਚਟਕ ਉਹਨੂੰ ਕਿੱਥੋਂ ਲੱਗੀ, ਇਹਦੇ ਬਾਰੇ ਵੀ ਪੁੱਛਦੇ ਹਾਂ ਉਸ ਤੋਂ। gagandeep sidhu ਜੀ, ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਜੀ, ਮੈਂ 10th class 'ਚ ਪੜ੍ਹਦਾ ਹਾਂ।
ਕਿਹੜੇ ਸਕੂਲ ਵਿੱਚ ਪੜ੍ਹ ਰਹੇ ਹੋ?
ਜੀ, ਬ੍ਰਿਲੀਅੰਟ ਕਾਨਵੈਂਟ ਸਕੂਲ, ਗੁਰਾਇਆ, ਜਲੰਧਰ।
ਜੇ ਅਸੀਂ ਗੱਲ ਕਰਦੇ ਕਿ ਇਸ ਉਮਰ ਦੇ ਵਿੱਚ ਤਾਂ ਸਾਨੂੰ ਹੋਰ ਖੇਡਾਂ ਤੋਂ ਹੀ ਫੁਰਸਤ ਨਹੀਂ ਮਿਲਦੀ, ਤੁਸੀਂ ਇਸ ਉਮਰ ਦੇ ਵਿੱਚ ਜਿਹੜੀ ਐਨੀਮੇਸ਼ਨ ਕਰ ਰਹੇ ਹੋ, ਇਹ ਐਨੀਮੇਸ਼ਨ ਕਰਨ ਦੀ ਚਟਕ ਤੁਹਾਨੂੰ ਕਿੱਥੋਂ ਲੱਗੀ?
ਜੀ, ਜਦੋਂ ਮੈਂ ਛੋਟਾ ਹੁੰਦਾ ਸੀਗਾ, ਮੈਂ ਕਾਰਟੂਨ ਬਹੁਤ ਦੇਖਦਾ ਸੀਗਾ।
ਜੀ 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 ਜੀ
ਤੇ ਜਦੋਂ ਮੈਂ ਕਾਰਟੂਨ ਦੇਖਦਾ ਸੀਗਾ ਤਾਂ ਫਿਰ ਮੈਂ ਸਾਰਾ ਦਿਨ ਹੀ ਦੇਖਦਾ ਰਹਿੰਦਾ ਸੀਗਾ।
ਜੀ।
ਕਿਸੇ ਫਰੈਂਡ ਨਾਲ ਖੇਡਣ ਨਹੀਂ ਜਾਂਦਾ ਸੀਗਾ, ਕਿਉਂਕਿ ਮੇਰਾ ਫਰੈਂਡ ਨਹੀਂ ਸੀਗਾ ਕੋਈ ਵੀ ਮੇਰੀ ਉਮਰ ਦਾ।
ਜੀ।
ਤਾਂ ਫਿਰ ਨਾ ਡੈਡੀ ਨੇ ਦੇਖਿਆ ਵੀ ਮੈਂ ਨਾ ਕਾਰਟੂਨ ਬਹੁਤ ਦੇਖਦਾ ਹਾਂ, ਤਾਂ ਫਿਰ ਡੈਡੀ ਨੇ ਕਿਹਾ ਵੀ ਇਹਨੂੰ ਬਣਾ ਕੇ ਦੇਖ ਜੀ ਨੂੰ।
ਜੀ। ਜੀ।
ਤੇ ਜਦੋਂ ਮੈਂ ਬਣਾਉਣਾ ਸ਼ੁਰੂ ਕੀਤਾ, ਡੈਡੀ ਨੇ ਵੀ ਨਾ ਸੌਫਟਵੇਅਰ ਮੈਨੂੰ ਲਾ ਕੇ ਦਿੱਤੇ, YouTube ਤੋਂ ਟਿਊਟੋਰੀਅਲਸ ਦੇਖੇ, ਤੇ ਬਾਅਦ 'ਚ ਫਿਰ ਮੈਂ ਉਸ ਚੀਜ਼ ਦੇ ਬਦੌਲਤ ਅੱਜ ਮੈਂ ਕੰਮ ਕਰਨਾ ਸਿੱਖੀ ਹੈ।
ਜੀ। ਤੁਸੀਂ ਐਨੀਮੇਸ਼ਨ ਤੋਂ ਪਹਿਲਾਂ ਕੋਈ ਪੈਨਸਲ ਸਕੈਚ ਵੀ ਖੁਦ ਹੀ ਤਿਆਰ ਕਰਦੇ ਹੋ ਜਾਂ ਕਿ ਦੂਸਰੇ ਐਨੀਮੇਸ਼ਨ ਦੇ ਜਿਹੜੇ ਮਾਡਲਸ ਨੇ ਲੈ ਕੇ ਉਹਨਾਂ ਉੱਪਰ ਕੰਮ ਕਰਦੇ ਹੋ?
ਜੀ, ਅਸੀਂ ਆਪਣਾ ਮਾਡਲ ਖੁਦ ਕ੍ਰੀਏਟ ਕਰਦੇ ਹਾਂ।
ਜੀ।
ਤੇ ਜਿਹੜੀ ਜਿਹੜੀ ਪਲੈਨਿੰਗ ਹੁੰਦੀ ਆ, ਉਹ ਮੇਰੇ ਪਾਪਾ ਮੈਨੂੰ ਦਿੰਦੇ ਆ।
ਜੀ। ਪਲੈਨਿੰਗ ਆਪਣੇ ਪਿਤਾ ਜੀ ਕੋਲੋਂ ਲੈ ਕੇ ਤੁਸੀਂ ਕੰਮ ਕਰਦੇ ਹੋ। ਜੇ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਕਿਹੜੇ ਸੋਫਟਵੇਅਰ ਦੇ ਵਿੱਚ ਕੰਮ ਕਰ ਰਹੇ ਹੋ ਅਤੇ ਉਸ ਸੋਫਟਵੇਅਰ ਦੀ ਜਿਹੜੀ ਨੌਲੇਜ ਹੈ ਉਹ ਤੁਸੀਂ ਕਿਹਨਾਂ ਕੋਲੋਂ ਲਿੱਤੀ ਹੈ?
ਜੀ, ਮੇਰਾ ਟੀਚਰ YouTube ਆ ਤੇ ਦੂਜੇ ਨੰਬਰ 'ਤੇ ਮੇਰੇ ਡੈਡੀ ਹੈ, ਕਿਉਂਕਿ ਡੈਡੀ ਨਾ ਹੁੰਦੇ ਤੇ YouTube ਲੱਗਦਾ ਸੀ, ਡੈਡੀ ਨੇ ਮੈਨੂੰ ਸਿਖਾਇਆ।
ਜੀ। YouTube ਦੀ ਅਤੇ ਆਪਣੇ ਪਿਤਾ ਜੀ ਦੀ ਮਦਦ ਨਾਲ ਤੁਸੀਂ ਇਹ ਐਨੀਮੇਸ਼ਨ ਕਰਨ ਲੱਗ ਗਏ ਹੋ। ਜੇ ਅਸੀਂ ਗੱਲ ਕਰੀਏ ਕਿ ਇੱਕ ਤੁਸੀਂ ਧਾਰਮਿਕ ਭੇਟ ਦੇ ਵਿੱਚ ਇਹ ਮਾਡਲ ਕ੍ਰੀਏਟ ਕੀਤਾ ਹੈਗਾ ਅਤੇ ਇਸ ਦੇ ਵਿੱਚ ਕਾਫੀ ਫੀਚਰਸ ਹੈਗੇ ਨੇ। ਜੇ ਅਸੀਂ ਕਿ ਕਈ ਕਰੈਕਟਰ, 3-4 ਕਰੈਕਟਰ ਹੈਗੇ ਨੇ, ਉਹ ਸਾਰੇ ਕਰੈਕਟਰ ਬਣਾਉਣ ਵਿੱਚ ਤੁਹਾਨੂੰ ਕਿੰਨਾ ਕੁ ਸਮਾਂ ਲੱਗਾ?
ਜੀ, ਸਾਨੂੰ 3 ਹਫ਼ਤੇ ਉਹਨਾਂ ਨੇ ਟਾਈਮ ਸੀਗਾ ਦਿੱਤਾ ਹੋਇਆ ਕਰਮਪੁਰੇ ਜੀ ਨੇ, ਤੇ ਅਸੀਂ ਉਹ ਕਰੈਕਟਰ ਸਾਰੇ ਤਿਆਰ ਕਰਕੇ, ਉਹਨਾਂ ਦੇ ਸਾਰੇ ਸੀਨ ਕੰਪੋਜ਼ ਕਰਕੇ ਸਾਰਾ ਕੁਛ ਕੀਤਾ।
ਜੀ। ਜੀ। ਜੀ।
ਡੈਡੀ ਨੇ ਕੋਰੀਓਗ੍ਰਾਫੀ ਡੈਡੀ ਨੇ ਉਹਨਾਂ ਨੂੰ ਦੱਸੀ ਮੈਨੂੰ, ਕੈਮਰਾ ਕਿੰਨਾ ਮੂਵ ਹੋਣਾ ਚਾਹੀਦਾ।
ਜੀ।
ਮੈਂ ਕਰੈਕਟਰ ਤਿਆਰ ਕੀਤੇ।
ਜੀ।
ਬਾਅਦ 'ਚ ਫਿਰ ਇਹਨਾਂ ਦਾ ਐਡੀਟਿੰਗ ਕਰਕੇ ਬਾਅਦ 'ਚ ਉਹ ਨਾ ਵੀਡੀਓ ਸਾਨੂੰ ਅਸੀਂ ਤਿਆਰ ਕਰ।
ਜਦੋਂ ਤੁਸੀਂ ਇਹ ਕਰੈਕਟਰ ਤਿਆਰ ਕਰ ਰਹੇ ਸੀ, ਤੁਸੀਂ ਦੱਸਿਆ ਕਿ 3 ਹਫ਼ਤਿਆਂ ਦਾ ਸਮਾਂ ਸੀਗਾ, ਇਹਦੇ ਦਰਮਿਆਨ ਤੁਹਾਨੂੰ ਕੋਈ ਦਿੱਕਤ ਸਾਹਮਣੇ ਆਈ? ਕੋਈ ਕਲਰ ਕੰਬੀਨੇਸ਼ਨ ਨਾ ਮਿਲ ਰਿਹਾ ਹੋਵੇ, ਹੇਅਰ ਕਲਰ ਨਾ ਮਿਲ ਰਹੇ ਹੋਣ, ਜਾਂ ਜੇ ਕਿ ਕਹਿੰਦੇ ਕਰੈਕਟਰ ਦੇ ਜੇ ਜਿਹੜੇ ਹੈਂਡਸ ਹੈਗੇ ਨੇ ਉਹ ਸਹੀ ਤਰੀਕੇ ਨਾਲ ਮੂਵ ਨਾ ਕਰਨ ਤਾਂ ਕਰੈਕਟਰ ਜਿਹੜਾ ਅਧੂਰਾ ਲੱਗਦਾ, ਇਸ ਤਰ੍ਹਾਂ ਦੀ ਕੋਈ ਦਿੱਕਤ ਆਈ?
ਜੀ, ਦਿੱਕਤਾਂ ਤਾਂ ਬਹੁਤ ਆਈਆਂ, ਪਰ ਡੈਡੀ ਮੈਨੂੰ ਉਹਨਾਂ ਹਰੇਕ ਪ੍ਰੋਬਲਮ ਦਾ ਹੱਲ ਦੱਸ,
ਜੀ। ਜੀ ਜੀ ਜੇ ਅਸੀਂ ਗੱਲ ਕਰਦੇ ਕਿ
ਕੋਈ ਚੀਜ਼ ਏਦਾਂ ਨਹੀਂ ਹੁੰਦੀ ਦੂਜੇ ਤਰੀਕੇ ਨਾਲ ਕਰਕੇ।
ਜੇ ਅਸੀਂ ਗੱਲ ਕਰੀਏ ਕਿ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ, ਤਾਂ ਜੋ ਉਹਨਾਂ ਨੂੰ ਕੈਮਰੇ ਦੀ ਪੂਰੀ ਨੌਲੇਜ ਹੈਗੀ ਹੈ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਕੈਮਰੇ ਦਾ ਕਿਹੜਾ ਐਂਗਲ ਲੈਣਾ ਹੈਗਾ, ਕਿੰਨਾ ਮੂਵ ਲੈਣਾ, ਕਿੰਨੀ ਹਾਈਟ 'ਤੇ ਇਹ ਪੈਨ ਹੋਣਾ ਚਾਹੀਦਾ, ਇਹਦੇ ਬਾਰੇ ਉਹਨਾਂ ਨੇ ਦੱਸਿਆ, ਉਹ ਕੀ ਕੰਮ ਕਰਦੇ ਨੇ?
ਜੀ, ਡੈਡੀ ਕਚਹਿਰੀ ਵਿੱਚ ਡਾਕੂਮੈਂਟਸ ਹੁੰਦੇ ਜਿਹੜੇ, ਉਹ ਉਹਨਾਂ ਦਾ ਕੰਮ ਕਰਦੇ ਆ।
ਜੀ।
ਬਟ ਡੈਡੀ ਨੇ ਥੀਏਟਰ ਤੇ ਨਾਟਕਾਂ ਵਗੈਰਾ ਵਿੱਚ ਇਹਨਾਂ ਨੇ ਕੰਮ ਜਿੱਦਾਂ ਕੀਤਾ ਆ ਪਹਿਲਾਂ, ਉਸ ਕਰਕੇ ਉਹਨਾਂ ਨੂੰ ਕੈਮਰਾ, ਕੋਰੀਓਗ੍ਰਾਫੀ, ਇਹਨਾਂ ਚੀਜ਼ਾਂ ਦੀ ਨੌਲੇਜ ਹੈਗੀ ਆ।
ਜੀ। ਜੀ। ਜੀ ਜੀ ਯਾਨੀ ਕਿ ਥੀਏਟਰ ਦੇ ਪੁਰਾਣੇ ਆਰਟਿਸਟ ਰਹੇ ਨੇ ਅਤੇ ਕੈਮਰੇ ਦੇ ਉੱਪਰੋਂ ਕੰਮ ਕਰ ਚੁੱਕੇ ਨੇ।
ਹਾਂਜੀ।
ਗਗਨਦੀਪ, ਜੇ ਅਸੀਂ ਗੱਲ ਕਰੀਏ ਕਿ ਤੁਹਾਡੇ ਇਸ ਜਿਹੜਾ ਤੁਸੀਂ ਇਹ ਮਾਡਲ ਬਣਾਇਆ ਹੈ, ਹੁਣ ਇਹ ਇੱਕ ਭੇਟ ਦੇ ਵਿੱਚ ਲਾਂਚ ਹੋਣ ਜਾ ਰਿਹਾ, ਜਿਸ ਵੇਲੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀ ਕਿ ਇਸ ਤਰ੍ਹਾਂ ਦੇ ਸਾਨੂੰ ਕਰੈਕਟਰਸ ਚਾਹੀਦੇ ਨੇ, ਉਹ ਬਣਾ ਕੇ ਤੁਸੀਂ ਉਹਨਾਂ ਅੱਗੇ ਰੱਖੇ, ਉਹਨਾਂ ਦਾ ਕੀ ਕਹਿਣਾ ਸੀਗਾ ਕਿ ਇਹ ਦੇਖ ਕੇ ਉਹ ਕਿੰਨੇ ਕੁ ਖੁਸ਼ ਸੀਗੇ? ਲੱਗਦਾ ਸੀਗਾ ਕਿ ਇੱਕ 10ਵੀਂ ਕਲਾਸ ਦਾ ਪੜ੍ਹਨ ਵਾਲਾ ਬੱਚਾ ਇੰਨੇ ਵਧੀਆ ਕਰੈਕਟਰ ਤਿਆਰ ਕਰ ਦੇਗਾ?
ਜੀ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਨਹੀਂ ਸੀਗਾ ਵੀ ਅਸੀਂ ਇੰਨਾ ਵਧੀਆ।
ਜੀ।
ਜਦੋਂ ਅਸੀਂ ਉਹ ਜਿੱਦਾਂ ਨਾ 2 ਹਫ਼ਤੇ ਬਾਅਦ ਨਾ ਇੱਕ ਵਾਰੀ ਚੈੱਕ ਕਰਨ ਆਏ ਸੀਗੇ ਵੀ ਕਿੰਨਾ ਇਹਨਾਂ ਨਾ ਕਿੰਨਾ ਕੰਮ ਹੋਇਆ।
ਜੀ।
ਜਦੋਂ ਅਸੀਂ ਉਹਨਾਂ ਨੂੰ ਨਾ ਕੰਮ ਦਿਖਾਇਆ ਆਪਣਾ, ਤਾਂ ਫਿਰ ਉਹ ਬਹੁਤ ਖੁਸ਼ ਹੋਏ।
ਜੀ। ਸੋ ਤੁਸੀਂ ਦੇਖਿਆ ਕਿ 10ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੇ ਗਗਨ ਸਿੰਘ ਸਿੱਧੂ, ਜੋ ਕਿ ਬਚਪਨ ਦੇ ਵਿੱਚ ਕਾਰਟੂਨ ਦੇਖਿਆ ਕਰਦੇ ਸਨ, ਲੇਕਿਨ ਕਾਰਟੂਨ ਦੇਖਦੇ ਦੇਖਦੇ ਉਹਨਾਂ ਦੇ ਮਨ ਵਿੱਚ ਇਹ ਚੇਟਕ ਉੱਠੀ ਕਿ ਆਖਿਰ ਇਹ ਕਾਰਟੂਨ ਬਣਦੇ ਕਿਵੇਂ ਨੇ। ਉਹਨਾਂ ਨੇ ਆਪਣੇ ਪਿਤਾ ਜੀ ਨੇ ਨਾਲ ਜਦੋਂ ਸਲਾਹ ਕੀਤੀ ਤਾਂ ਉਹਨਾਂ ਦੇ ਪਿਤਾ ਜੀ ਨੇ ਕਿਹਾ ਕਿ ਤੁਸੀਂ ਖੁਦ ਬਣਾ ਕੇ ਦੇਖੋ, ਤਾਂ ਉਹਨਾਂ ਦੀ ਜਿਹੜੀ ਉਹ ਚੇਟਕ ਸੀਗੀ ਇਸ ਸਿਖਰ ਤੱਕ ਪਹੁੰਚ ਗਈ ਕਿ ਹਾਲੇ 10ਵੀਂ ਕਲਾਸ ਵਿੱਚ ਪੜ੍ਹਨ ਵਾਲਾ ਇਹ gagandeep sidhu ਖੁਦ ਉਸ ਤਰ੍ਹਾਂ ਦੇ ਕਰੈਕਟਰ ਬਣਾ ਕੇ ਸਾਹਮਣੇ ਦਿਖਾਉਣ ਲੱਗ ਪਿਆ। ਅਤੇ ਇਸ ਨੂੰ ਪਹਿਲਾ ਕੰਮ ਜੋ ਮਿਲਿਆ, ਇੱਕ ਭੇਟ ਮਿਲੀ ਜੋ ਕਿ ਧਾਰਮਿਕ ਭੇਟ ਹੈ ਬਾਬਾ ਬਾਲਕ ਨਾਥ ਦੀ। ਉਸ ਦੇ ਵਿੱਚ ਇਹਨਾਂ ਨੇ ਕਰੈਕਟਰ ਬਣਾਏ ਬਾਬਾ ਬਾਲਕ ਨਾਥ ਦੇ ਅਤੇ ਕੁਝ ਕਰੈਕਟਰ ਹੋਰ ਸੀਗੇ, ਉਹ ਬਣਾ ਕੇ ਜਦੋਂ ਡਾਇਰੈਕਟਰ ਸਾਹਿਬ ਦੇ ਅੱਗੇ ਰੱਖੇ ਤਾਂ ਡਾਇਰੈਕਟਰ ਸਾਹਿਬ ਵੀ ਦੇਖ ਕੇ ਹੱਕੇ ਬੱਕੇ ਹੋ ਗਏ। ਸਾਡੇ ਦੇਸ਼ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈਗੀ, ਬੱਚੇ ਨੂੰ ਸਹੀ ਦਿਸ਼ਾ ਦਿਖਾਉਣ ਦੀ ਜ਼ਰੂਰਤ ਹੈ। ਜਿਵੇਂ ਕਿ gagandeep sidhu ਦੇ ਪਿਤਾ ਜੀ ਨੇ, ਤੀਰਥ ਸਿੱਧੂ ਜੀ ਨੇ ਆਪਣੇ ਬੱਚੇ ਨੂੰ ਸਹੀ ਰਾਹ 'ਤੇ ਪਾਇਆ ਅਤੇ ਉਸ ਨੂੰ ਹੁਣ ਇਸ ਕਾਬਿਲ ਕਰ ਦਿੱਤਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਐਨੀਮੇਸ਼ਨ ਦੀ ਦੁਨੀਆ ਵਿੱਚ ਆਪਣਾ ਨਾਮ ਬਣਾ ਸਕਦੇ ਨੇ।
ਐਨੀਮੇਸ਼ਨ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ ਹੈ ਜੋ ਕਿ ਹਰੇਕ ਟੀਵੀ ਚੈਨਲ ਦੇ ਵਿੱਚ, ਹਰੇਕ ਪੰਜਾਬੀ ਹਿੰਦੀ ਮੂਵੀ ਚਾਹੇ ਬਾਲੀਵੁੱਡ ਮੂਵੀ ਹੈ, ਉਹਦੇ ਵਿੱਚ ਯੂਜ਼ ਹੁੰਦੀ ਹੈ। ਇਸ ਦੇ ਵਿੱਚ ਬੱਚੇ ਦਾ ਭਵਿੱਖ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਉਜਵਲ ਹੋ ਸਕਦਾ ਹੈ। ਅਗਰ ਬੱਚੇ ਨੂੰ ਇਸ ਦੇ ਵਿੱਚ ਇੰਟਰਸਟ ਹੋਵੇ ਤਾਂ ਬੱਚੇ ਨੂੰ ਇਹ ਕੰਮ ਕਰ ਲੈਣ ਦੇਣਾ ਚਾਹੀਦਾ। ਇਸ ਦੇ ਨਾਲ ਹੀ ਜਾਂਦੇ ਹੋਏ ਅਸੀਂ ਇਹ ਕਹਾਂਗੇ ਕਿ ਇੱਕ 10ਵੀਂ ਕਲਾਸ ਦਾ ਬੱਚਾ gagandeep sidhu, ਇਸ ਨੇ ਸਿੱਧ ਕਰ ਦਿੱਤਾ ਕਿ ਲਗਨ ਦੇ ਨਾਲ ਕੋਈ ਵੀ ਕੰਮ ਕੀਤਾ ਹੋਇਆ ਉਹ ਹਮੇਸ਼ਾ ਹੀ ਸਫਲਤਾ ਦੇ ਵੱਲ ਤੁਹਾਨੂੰ ਲੈ ਕੇ ਜਾਂਦਾ ਹੈ। ਜਿਵੇਂ ਕਿ ਇਸ ਬੱਚੇ ਨੇ ਦੱਸਿਆ ਕਿ ਮੈਂ ਸਿਰਫ YouTube ਤੋਂ ਹੀ ਗਾਈਡੈਂਸ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਕਰੈਕਟਰ ਨੇ ਉਹ ਤਿਆਰ ਕੀਤੇ ਨੇ। ਹਾਲਾਂਕਿ ਉਹਨਾਂ ਦੇ ਪਿਤਾ ਜੀ ਵੀ ਉਹਨਾਂ ਦੇ ਨਾਲ ਸਮੇਂ-ਸਮੇਂ 'ਤੇ ਹੈਲਪ ਕਰਦੇ ਰਹੇ ਨੇ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਵੇਖਦੇ ਰਹਿਣਾ AOne Punjabi, ਨਿਡਰ ਨਿਰਪੱਖ ਤੇ ਨਵੀਂ ਸੋਚ।